ਸਹੁਰੇ ਪਰਿਵਾਰ ਵੱਲੋਂ ਔਰਤ ਨਾਲ ਲਗਾਤਾਰ ਕੁੱਟਮਾਰ ਤੇ ਦਾਜ ਦੀ ਮੰਗ, bhagwan valmiki seva society ਵੱਲੋਂ SSP ਨੂੰ ਮੰਗ ਪੱਤਰ ਸੌਂਪਿਆ। ਵਿਆਹ ਨੂੰ ਦਸ ਸਾਲ ਬੀਤਣ ਬਾਵਜੂਦ ਵੀ ਔਰਤ ਨਾਲ ਹੋ ਰਹੀ ਹੈ ਜ਼ਿਆਦਤੀ। ਮੋਟਰਸਾਈਕਲ ਦੀ ਮੰਗ ਨੂੰ ਲੈ ਕੇ ਸਹੁਰੇ ਕਰਦੇ ਹਨ ਤੰਗ ਪਰੇਸ਼ਾਨ। ਚਾਰ ਬੱਚਿਆਂ ਦੀ ਮਾਂ ਨੇ ਲਗਾਏ ਸਹੁਰੇ ਪਰਿਵਾਰ ਤੇ ਗੰਭੀਰ ਇਲਜ਼ਾਮ, ਇਨਸਾਫ ਲਈ ਸੁਸਾਇਟੀ ਮੈਂਬਰਾਂ ਸਮੇਤ ਅੰਮ੍ਰਿਤਸਰ ਦੇ SSP ਕੋਲ ਪੁੱਜੀ। bhagwan valmiki seva society ਵੱਲੋਂ ਸਹੁਰੇ ਪਰਿਵਾਰ ਵੱਲੋਂ ਤੰਗ ਕੀਤੇ ਜਾਣ ਤੇ ਇੱਕ ਔਰਤ ਨੇ ਅੰਮ੍ਰਿਤਸਰ ਦੇ SSP ਦਿਹਾਤੀ ਨੂੰ ਦਿੱਤਾ ਮੰਗ ਪੱਤਰ। ਔਰਤ ਨੇ ਆਪਣੇ ਸਹੁਰੇ ਪਰਿਵਾਰ ਤੇ ਲਾਏ ਗੰਭੀਰ ਇਲਜ਼ਾਮ। ਕਈ ਵਾਰ ਮੈਨੂੰ ਕੁੱਟਮਾਰ ਕਰਕੇ ਭੇਜਿਆ ਹੈ ਮੇਰੇ ਮਾਪਿਆਂ ਦੇ ਘਰ। ਲਗਾਤਾਰ ਹੀ ਦਾਜ ਦੀ ਮੰਗ ਕਰਨ ਤੇ ਮੇਰੇ ਨਾਲ ਕਰਦਾ ਸੀ ਕੁੱਟਮਾਰ। ਵਿਆਹ ਨੂੰ ਦਸ ਸਾਲ ਪੂਰੇ ਹੋ ਗਏ ਹਨ, ਪਰ ਹਲੇ ਤੱਕ ਵੀ ਉਹ ਕੁੱਟਮਾਰ ਕਰਕੇ ਮੇਰੇ ਕੋਲੋਂ ਦਾਜ ਦੀ ਮੰਗ ਕਰਦੇ ਹਨ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਔਰਤ ਨੇ ਕਿਹਾ ਕਿ ਮੇਰੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਹਨ, ਪਰ ਦਸ ਸਾਲਾਂ ਦੇ ਵਿੱਚ ਕਈ ਵਾਰ ਉਹਨਾਂ ਨੇ ਮੈਨੂੰ ਕੁੱਟਮਾਰ ਕਰਕੇ ਮੇਰੇ ਮਾਪਿਆਂ ਦੇ ਘਰ ਭੇਜਿਆ ਹੈ ਅਤੇ ਦਾਜ ਦੀ ਹਮੇਸ਼ਾ ਹੀ ਮੰਗ ਕਰਦੇ ਹਨ। ਜਿਸ ਇਸ ਦੌਰਾਨ ਮੇਰੇ ਚਾਰ ਬੱਚੇ ਹੋ ਚੁੱਕੇ ਹਨ, ਜਿਸ ਦੇ ਵਿੱਚੋਂ ਤਿੰਨ ਕੁੜੀਆਂ ਅਤੇ ਇੱਕ ਮੁੰਡਾ ਹੈ, ਪਰ ਫਿਰ ਵੀ ਉਹ ਲਗਾਤਾਰ ਮੇਰੇ ਉੱਤੇ ਕੁੱਟਮਾਰ ਕਰ ਰਹੇ ਹਨ, ਦਾਜ ਦੀ ਮੰਗ ਕਰਦੇ ਰਹਿੰਦੇ ਹਨ। ਇਸ ਵਾਰ ਤਾਂ ਹੱਦ ਤੋਂ ਵੱਧ ਹੋ ਚੁੱਕਿਆ ਹੈ। ਮੇਰੇ ਨਾਲ ਕੁੱਟਮਾਰ ਵੀ ਕੀਤੀ ਗਈ, ਜਿਸ ਦੇ ਨਾਲ ਦਾਜ ਦੀ ਮੰਗ ਕਰਦੇ ਰਹਿੰਦੇ ਹਨ। ਇਸ ਵਾਰ ਤਾਂ ਹੱਦ ਤੋਂ ਵੱਧ ਹੀ ਮੇਰੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੇ ਨਾਲ ਜਿਸ ਦੇ ਸੰਬੰਧੀ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਕਈ ਵਾਰ ਪੰਚਾਇਤ ਰਲ ਕੇ ਵੀ ਇਸ ਕੁੜੀ ਨੂੰ ਘਰ ਭੇਜਿਆ ਹੈ, ਪਰ ਉਹ ਲਗਾਤਾਰ ਹੀ ਇਸ ਕੁੜੀ ਦੀ ਕੁੱਟਮਾਰ ਕਰਦੇ ਹਨ, ਦਾਜ ਵਿੱਚ ਮੋਟਰਸਾਈਕਲ ਦੀ ਮੰਗ ਕਰਦੇ ਰਹਿੰਦੇ ਹਨ। ਇਹ ਮਾਮਲਾ bhagwan valmiki seva society ਕੋਲੋਂ ਅੰਮ੍ਰਿਤਸਰ ਦੇ SSP ਨੂੰ ਮੰਗ ਪੱਤਰ ਦਿੱਤਾ ਹੈ ਅਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੰਗ ਕੀਤੀ ਗਈ ਹੈ। ਪੀੜਿਤ ਪਰਿਵਾਰ ਦੇ ਨਾਲ bhagwan valmiki seva society ਦੇ ਸੰਗਠਨ ਅਤੇ ਮੈਂਬਰ ਦਿਨ ਰਾਤ ਚਟਾਨ ਵਾਂਗ ਖੜੇ ਹਨ। ਇਸ ਧੀ ਨੂੰ ਇਨਸਾਫ ਦਿਵਾਉਣ ਲਈ ਅਸੀਂ ਡਟ ਕੇ ਮਿਹਨਤ ਕਰਾਂਗੇ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੀ ਬੇਨਤੀ ਸੁਣੀ ਜਾਵੇ ਅਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਜੀ?
ਸਰ ਰੂਪੀ, ਮੇਰਾ ਨਾਂ ਰੂਪੀ ਹੈ।
ਕਿੱਥੇ ਵਿਆਹੇ ਹੋ ਤੁਸੀਂ?
ਠੱਠੇ ਪਿੰਡ।
ਕੀ ਗੱਲਬਾਤ ਹੋਈ ਜੀ?
ਸਰ ਮੇਰੇ ਕੋ ਨਾ ਇਹ ਮਾਰਦੇ ਕੁੱਟਦੇ ਆ, ਮੇਰੇ ਕੋ ਦਾਜ ਮੰਗਦੇ ਆ, ਮੋਟਰਸਾਈਕਲ ਮੰਗਦੇ ਸਪਲੈਂਡਰ। ਮੈਨੂੰ ਕਹਿੰਦੇ ਆ ਬਈ ਲਿਆ, ਦਸ ਸਾਲ ਹੋ ਗਏ ਮੇਰੇ ਵਿਆਹ ਨੂੰ।
ਅੱਛਾ, ਕਿੰਨੇ ਬੱਚੇ ਤੁਹਾਡੇ?
ਹਾਂਜੀ, ਮੇਰੇ ਚਾਰ ਬੱਚੇ ਆ।
ਪਹਿਲਾਂ ਵੀ ਏਦਾਂ ਕੁੱਟਮਾਰ ਕੀਤੀ?
ਹਾਂਜੀ ਸਰ।
ਕਿੰਨੀ ਕੁ ਵਾਰੀ ਕੁੱਟਮਾਰ?
ਹਾਂਜੀ, ਵਾਹਵਾ ਵਾਰੀ।
ਅੱਛਾ, ਪਹਿਲਾਂ ਸਮਝਾ ਬੁਝਾ ਕੇ ਜਾਂਦੇ ਰਹੇ?
ਹਾਂਜੀ।
ਇਸ ਵਾਰ ਕੁਝ ਜ਼ਿਆਦਾ ਕੀਤੀ ਉਹਨਾਂ ਨੇ ਕੁੱਟਮਾਰ?
ਹਾਂਜੀ, ਇਸ ਵਾਰ ਜ਼ਿਆਦਾ ਹੀ ਕੀਤੀ।
ਕੀ ਮੰਗ ਕੀ ਕਰਦੇ ਤੁਹਾਡੇ ਕੋਲ ਘਰ?
ਹਾਂਜੀ, ਦਾਜ ਮੰਗਦੇ ਆ ਮੇਰੇ ਪਾਪਾ ਕੋ ਤੇ ਮੋਟਰਸਾਈਕਲ ਮੰਗਦੇ ਆ, ਤੇ ਮੇਰੇ ਪਾਪਾ ਗਰੀਬ ਬੜੇ ਆ।
ਆ ਸੱਟ ਕਿੱਦਾਂ ਲੱਗੀ ਤੁਹਾਡੇ?
ਹਾਂਜੀ, ਇਹਨਾਂ ਨੇ ਮਾਰਿਆ ਸੀ ਮੇਰੇ ਗਲ 'ਚ ਚੁੰਨੀ ਪਾ ਕੇ ਤੇ ਮੈਨੂੰ ਇਹਨਾਂ ਨੇ ਲਟਾ ਲਿਆ ਥੱਲੇ, ਤੇ ਮੈਂ ਮਸਾਂ ਉੱਠੀ ਤੇ ਇਹਨਾਂ ਨੇ ਮੇਰੇ ਚਪੇੜਾਂ ਵੀ ਮੁੰਡਿਆਂ ਨੇ ਮਾਰੀਆਂ, ਮੁੱਕੀਆਂ ਮਾਰੀਆਂ। ਮੇਰਾ ਘਰ ਵਾਲਾ ਮੇਰਾ ਗਲਾ ਘੁੱਟਣ ਪਿਆ ਸੀ ਜੋ। ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਹਾਂਜੀ, ਦਾਜ ਦੀ ਮੰਗ ਕਰਦੇ।
ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ ਸਾਹਿਬ ਦੀ।
ਜੀ ਨਾ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਅੱਜ ਜੋ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਆ, ਜੋ ਸਾਡੇ ਕੋਲ ਸਾਡੀ ਭੈਣ ਜਿਹੜੀ ਪਿੰਡ ਠੱਠੇ ਵਿੱਚ ਲੋਪੋਕੀ ਚਗਾਵੇਂ ਏਰੀਏ ਦੇ ਵਿੱਚ ਜਿਹੜੀ ਵਿਆਹੀ ਹੋਈ ਆ, ਤੇ ਇਹਦੇ ਜਿਹੜੇ ਸਹੁਰੇ ਪਰਿਵਾਰ ਆ, ਇਹਨੂੰ ਦਸ ਸਾਲ ਤੋਂ ਬਹੁਤ ਹੀ ਜਿਹੜਾ ਪਰੇਸ਼ਾਨ ਕਰ ਰਹੇ ਨੇ। ਦਸ ਸਾਲ ਕਰੀਬ ਇਹਦੀ ਸ਼ਾਦੀ ਨੂੰ ਜਿਹੜੇ ਹੋ ਚੁੱਕੇ ਨੇ ਤੇ ਚਾਰ ਇਹਦੇ ਬੱਚੇ ਵੀ ਨੇ, ਜੋ ਇਹਨੂੰ ਵਾਰ-ਵਾਰ ਪਰੇਸ਼ਾਨ ਕਰਕੇ ਇਹਨਾਂ ਦੇ ਪਰਿਵਾਰ ਨੂੰ, ਕੁੜੀ ਦੇ ਪਰਿਵਾਰ ਨੂੰ ਜਿਹੜਾ ਮੋਟਰਸਾਈਕਲ ਦੀ ਮੰਗ ਔਰ ਦਾਜ ਸਮਾਨ ਦੀ ਮੰਗ ਜਿਹੜੀ ਵਾਰ-ਵਾਰ ਕਰ ਰਹੇ ਨੇ। ਗਰੀਬ ਪਰਿਵਾਰ ਆ, ਕਿੱਥੋਂ ਜਿਹੜਾ ਕੋਈ ਦਾਜ ਤੇ ਨਹੀਂ ਦੇ ਸਕਦਾ। ਤੁਹਾਨੂੰ ਪਤਾ ਹੈ, ਜਦੋਂ ਧੀਆਂ ਦੀ ਆਪਾਂ ਸ਼ਾਦੀ ਕਰਦੇ ਆ ਜਾਂ ਭੈਣਾਂ ਦੀ ਸ਼ਾਦੀ ਕਰਦੇ ਆ, ਤੁਹਾਨੂੰ ਪਤਾ ਹੈ ਕਿ ਪਿਓ ਦਾ ਸਿਰ ਤੇ ਪਹਿਲਾਂ ਹੀ ਕਰਜ਼ੇ ਵਿੱਚ ਨੱਪਿਆ ਹੁੰਦਾ, ਤੇ ਹੁਣ ਜਿਹੜਾ ਉਹ ਦਸ ਸਾਲ ਤੋਂ ਬਾਅਦ ਜਿਹੜਾ ਇਹਨਾਂ ਨੂੰ ਵਾਰ-ਵਾਰ ਜਿਹੜੀ ਮੋਟਰਸਾਈਕਲ ਦੀ ਮੰਗ ਕਰ ਰਿਹਾ। ਤੇ ਕੁੜੀ ਦੇ ਮੂੰਹ ਦੇ ਵਿੱਚ ਵੇਖੋ ਸੱਟ ਲੱਗੀ ਹੋਈ ਆ, ਕੁੜੀ ਦੇ ਮੂੰਹ ਵਿੱਚ ਕੋਈ ਤਿੱਖੀ ਚੀਜ਼ ਮਾਰ ਕੇ ਜਿਹੜਾ ਇਹਦੇ ਮਤਲਬ ਵੀ ਜ਼ਖਮ ਕੀਤਾ, ਜਿਹੜਾ ਗੰਭੀਰ ਜ਼ਖਮ ਹੋਇਆ ਹੈ।
ਨਾ ਜੀ, ਅੱਗੇ ਵੀ ਕਹਿੰਦੇ ਵੀ ਅਹ, ਸਮਝਾ ਬੁਝਾ ਕੇ ਭੇਜਦੇ ਰਹੇ ਆ, ਇਸ ਵਾਰ ਕੁਝ ਜ਼ਿਆਦਾ ਕੁੱਟਮਾਰ ਕੀਤੀ।
ਹਾਂ, ਦੱਸਣ ਡਿਆ ਜੀ, ਕਾਫੀ ਵਾਰੀ ਕਹਿੰਦੇ ਵੀ ਪੰਚਾਇਤ ਦੇ ਵਿੱਚ ਵੀ ਜਿਹੜੇ ਕਾਫੀ ਵਾਰੀ ਲੰਮੇ ਸਮੇਂ ਤੋਂ ਜਿਹੜੇ ਫੈਸਲੇ ਇਹਨਾਂ ਦੇ ਹੁੰਦੇ ਰਹੇ ਨੇ, ਤੇ ਪਰ ਹੁਣ ਜਦੋਂ ਇਹਨਾਂ ਦਾ ਸਿਰ ਤੋਂ ਪਾਣੀ ਲੰਘਿਆ ਹੈ ਤੇ ਇਹ ਹਾਰ ਕੇ ਫਿਰ ਜਿਹੜੀ ਸਾਡੀ ਜਥੇਬੰਦੀ ਨੂੰ ਆ ਕੇ ਮਿਲੇ ਨੇ, ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਸਾਡੀ ਜਥੇਬੰਦੀ ਹੈ ਹਰ ਇੱਕ ਨੂੰ ਧੀਆਂ ਔਰ ਭੈਣਾਂ ਨੂੰ ਇਨਸਾਫ ਦਿਵਾਉਂਦੀਆਂ। ਇਸ ਕਰਕੇ ਇਹ ਵੀ ਸਾਡੇ ਕੋਲ ਆਏ ਨੇ, ਸਾਡਾ ਪਰਿਵਾਰ ਆ, ਤੇ ਅਸੀਂ ਅਸੀਂ ਵੇਖੋ ਜੀ ਇਹਨਾਂ ਦੀ ਜਿਹੜੀ ਤਨੋਂ ਔਰ ਦਿਲੋਂ ਮਨੋਂ ਜਿਹੜੀ ਹੈਲਪ ਕਰਾਂਗੇ, ਤੇ ਪ੍ਰਸ਼ਾਸਨ ਕੋਲੋਂ ਅੱਜ ਜਿਹੜਾ ਐਸਐਸਪੀ ਦਿਹਾਤੀ ਸਾਹਿਬ ਨੂੰ ਮਿਲੇ ਆ, ਤੇ ਜਿਹੜੀ ਪ੍ਰਸ਼ਾਸਨ ਦੇ ਕੋਲੋਂ ਉਹਨਾਂ ਤੇ ਕਾਰਵਾਈ ਕਰਨ ਦੀ ਅਸੀਂ ਮੰਗ ਕੀਤੀ ਆ।
ਨਾ ਜੀ, ਪ੍ਰਸ਼ਾਸਨ ਨੂੰ ਮੰਗ ਕੀ ਹੈ?
ਮਹਾਰਾਜ ਜੀ, ਹਮੇਸ਼ਾ ਹੀ ਗਰੀਬ ਲੜਕੀਆਂ ਨੂੰ ਕਿਉਂ ਪਰੇਸ਼ਾਨ ਕੀਤਾ ਤੁਹਾਨੂੰ ਵਿਆਹ ਤੋਂ?
ਤੁਹਾਨੂੰ ਪਤਾ ਹੀ ਹੈ ਵੀ ਗਰੀਬ ਲੜਕੀਆਂ ਪਰਿਵਾਰਾਂ ਨੂੰ ਇਸ ਕਰਕੇ ਪਰੇਸ਼ਾਨ ਕਰਦੇ ਨੇ ਵੀ ਜਦੋਂ ਵਾਰ-ਵਾਰ ਦਾਜ ਦੀ ਮੰਗ ਕਰਨੀ, ਮੈਨੂੰ ਮੋਟਰਸਾਈਕਲ ਲੈ ਦਿਓ, ਮੈਨੂੰ ਉਹ ਲੈ ਦਿਓ, ਮੈਨੂੰ ਆਹ ਲੈ ਦਿਓ, ਤੇ ਗਰੀਬ ਤੁਹਾਨੂੰ ਪਤਾ ਪ੍ਰਸ਼ਾਦਾ ਪਾਣੀ ਮਸਾਂ ਪੂਰਾ ਹੁੰਦਾ, ਤੇ ਗਰੀਬ ਪਰਿਵਾਰ ਤੇ ਜਿਹੜਾ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨਹੀਂ ਦੇ ਸਕਦਾ।
ਠੀਕ ਹੈ। ਹਾਂਜੀ ਆਂਟੀ, ਕੀ ਨਾਮ ਜੀ?
ਆਪਣਾ ਮੇਰਾ ਨਾਮ ਸਰਬਜੀਤ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਕਮਸਾਬਾਦ ਦੇ।
ਕੀ ਗੱਲਬਾਤ ਹੋਈ ਜਿਹੜਾ ਐਸਐਸਪੀ ਦਫ਼ਤਰ ਪੁੱਜੇ?
ਵੇਖੋ ਜੀ, ਸਾਡੀ ਬੇਟੀ ਨੂੰ ਕੁੱਟਮਾਰ ਬੜੀ ਕਰਦੇ ਆ, ਸਹੁਰੇ ਉਹਦੇ ਬਹੁਤ ਤੰਗ ਪਰੇਸ਼ਾਨ ਕਰਦੇ ਪਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੀ ਕੁੜੀ ਦੇ ਵਿਆਹ?
ਦਸ ਸਾਲ ਹੋ ਗਏ ਬੇਟੀ ਵਿਆਹੀ ਨੂੰ।
ਦਸ ਸਾਲ ਪਹਿਲੋਂ ਵੀ ਕਰਦੇ ਰਹੇ ਤਾਂ ਦਰਸ਼ਨ ਕੇ ਹੁਣ?
ਹਾਂਜੀ, ਇਹਨਾਂ ਨੇ ਦਸ ਸਾਲ ਤੋਂ ਪਹਿਲਾਂ ਸ਼ੁਰੂ ਤੋਂ ਹੀ ਕਰਦੇ ਪਏ ਨੇ।
ਕਿੰਨੇ ਬੱਚੇ ਨੇ ਉਹਦੇ?
ਚਾਰ ਬੱਚੇ ਜੀ, ਤਿੰਨ ਬੇਟੀਆਂ ਇੱਕ ਬੇਟਾ।
ਹੂੰ। ਕੀ ਤੰਗ ਪਰੇਸ਼ਾਨ ਕਾਹਦੀ ਗੱਲੋਂ ਕਰਦੇ ਨੇ?
ਕੁੜੀ ਨੂੰ ਕੁੱਟਮਾਰ ਇਹੀ ਕਰਦੇ, ਜੈ- ਜਾਇਦਾਦ ਮੰਗਦੇ ਜੀ, ਤੇ ਅਸੀਂ ਮਾਤੜ ਬੰਦੇ, ਅਸੀਂ ਤੇ ਜਾਇਦਾਦ ਦੇ ਨਹੀਂ ਸਕਦੇ।
ਪਹਿਲਾਂ ਵੀ ਕਦੀ ਕੁੱਟਮਾਰ ਕੀਤੀ ਉਹਨਾਂ ਨੇ?
ਹਾਂਜੀ, ਸ਼ੁਰੂ ਤੋਂ ਹੀ ਕੁੱਟਦੇ ਰਹੇ ਨੇ।
ਹੂੰ। ਹੁਣ ਮੰਗ ਕੀ ਕਰਦੇ, ਕੀ ਕਾਹਦੀ ਗੱਲੋਂ ਕੁੱਟਦੇ?
ਮੋਟਰਸਾਈਕਲ ਮੰਗਦਾ ਜੇ, ਸਪਲੈਂਡਰ, ਜਾਇਦਾਦ ਮੰਗਦਾ ਕੁੜੀ ਕੋ।
ਹੂੰ। ਹੂੰ।
ਤੇ ਹੁਣ ਕੁੜੀ ਤੁਹਾਡੇ ਕੋਲ ਆਈ ਸੀ?
ਹਾਂਜੀ, ਕੁੜੀ ਨੂੰ ਅਸੀਂ ਭੇਜਦੇ ਰਹੇ ਜੇ, ਅੱਜ ਵੀ ਭੇਜ ਦੇਣਾ। ਜਦੋਂ ਵਿਚਾਰੇ ਨੇ ਕੁੱਟਮਾਰ ਖਾ ਕੇ ਆ ਜਾਣਾ, ਅਸੀਂ ਆਖਣਾ ਚਲੋ ਕੋਈ ਨਹੀਂ, ਤੂੰ ਆਪਣੇ ਘਰ ਵਾਲੀਆਂ ਘਰੇ ਹੀ ਜਾਣਾ। ਅਸੀਂ ਭੇਜਦੇ ਹੀ ਰਹੇ ਹਾਂ, ਹਰ ਦਮ ਮੈਨੂੰ ਫੈਸਲਾ ਕਰ ਕਰਕੇ ਭੇਜਦੇ ਰਹੇ ਹਾਂ, ਪਰ ਇਹ ਬੰਦੇ ਨਹੀਂ ਬਣਦੇ ਪਏ, ਸੁਧਰਦੇ ਨਹੀਂ ਪਏ।
ਮਜਬੂਰਨ ਪੁਲਿਸ ਦਾ ਸਹਾਰਾ ਲਿਆ ਰਹੇ।
ਹਾਂਜੀ।